ਜੋ ਸਾਡੀ ਬੰਗਾਲ ਦੇ ਵਿੱਚ ਡਾਕਟਰ ਲੜਕੀ ਦੇ ਨਾਲ ਅਣਹੋਣੀ ਹੋਈ ਆ, ਤੁਸੀਂ ਦੇਖ ਸਕਦੇ ਹੋ, ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਕੈਂਡਲ ਮਾਰਚ ਉਸ ਧੀ ਵਾਸਤੇ ਕੱਢਿਆ ਵੀ ਉਹਨੂੰ ਇਨਸਾਫ ਦਿਵਾਇਆ ਜਾਵੇ, ਉਸ ਲੜਕੀ ਦਾ ਇਨਸਾਫ ਕੀਤਾ ਜਾਵੇ ਜਿਸ ਨਾਲ ਇੰਨੀ ਜ਼ਿਆਦਾ ਬਦਸਲੂਕੀ ਹੋਈ ਆ, ਅੱਖਾਂ ਦੇ ਵਿੱਚੋਂ ਉਸ ਲੜਕੀ ਦੇ ਕੰਚ ਮਿਲਿਆ ਜੀ। ਐਡਾ ਸਾਡਾ ਕਾਨੂੰਨ ਅੰਨ੍ਹਾ ਹੋ ਗਿਆ, ਸਾਡੀਆਂ ਧੀਆਂ ਕਿੱਥੇ ਸੁਰੱਖਿਅਤ, ਅਸੀਂ ਕਿੱਥੇ ਰਹਿ ਸਕਦੀਆਂ ਸੁਰੱਖਿਅਤ? ਇਹ ਨਹੀਂ ਰਹਿ ਸਕਦੀਆਂ। ਕੀ ਅਸੀਂ ਇਹਨੂੰ ਇਨਸਾਫ ਕਦੋਂ ਤੱਕ ਇਦਾਂ ਹੀ ਲੜਦੇ ਰਹੋਗੇ ਇਨਸਾਫਾਂ ਪਿੱਛੇ? ਕਿਹਦੇ ਕਿਹਦੇ ਨਾਲ ਜੋ ਕਦੇ ਬੱਸਾਂ 'ਚ ਹੋ ਜਾਂਦੇ ਨੇ, ਕਦੇ ਕਾਰਾਂ ਦੇ ਵਿੱਚ ਹੋ ਜਾਂਦੇ ਆ, ਕਦੇ ਰੇਲਵੇ ਦੇ ਵਿੱਚ ਹੋ ਜਾਂਦੇ ਨੇ। ਤੇ ਉਸ ਡਾਕਟਰ ਨੇ, ਬੱਚੀ ਨੇ ਡਾਕਟਰ ਬਣਨਾ ਸੀ ਜੀ, ਕਿੰਨਿਆਂ ਦਾ ਇਲਾਜ ਕਰਨਾ ਸੀ ਉਸ ਬੱਚੀ ਨੇ, ਕਿੰਨੇ ਉਹਦੇ ਦੇਖੋ ਜੀ ਮਾਂ-ਬਾਪ ਕਿੰਨੇ ਰੋ ਰੋ ਕੇ ਵਿਲਕ ਰਹੇ ਨੇ ਜੀ। ਉਹ ਬੱਚੀ ਨੂੰ ਅੱਜ ਇਨਸਾਫ ਦਿਵਾਉਣ ਲਈ ਅਸੀਂ ਇਹ ਇਕੱਠ ਜੋ ਕੀਤਾ ਬੱਚਿਆਂ ਦੇ ਨਾਲ, ਉਸ ਬੱਚੀ ਧੀ ਲਈ ਅਸੀਂ ਕਹਿੰਦੇ ਹਾਂ ਉਹਦੀ ਰੂਹ ਆ ਜੋ ਉਸ ਨੂੰ ਸ਼ਾਂਤੀ ਮਿਲੇ।
ਤੇ ਅੱਜ ਬੱਚਿਆਂ ਦੁਆਰਾ ਰੋਸ ਮਾਰਚ ਕੱਢਿਆ ਜਾ ਰਿਹਾ, ਕੈਂਡਲ ਮਾਰਚ ਕੱਢਿਆ ਜਾ ਰਿਹਾ, ਜੋ ਕਿ ਡਾਕਟਰ ਦੇ ਨਾਲ ਬਲਾਤਕਾਰ ਹੋਇਆ, ਜੋ ਕਿ ਬਹੁਤ ਹੀ ਸ਼ਰਮਨਾਕ ਗੱਲ ਹੈ। ਇੱਦਾਂ ਹੁੰਦਾ ਰਿਹਾ ਤਾਂ ਜਿਹੜੇ ਸਾਡੇ ਡਾਕਟਰ ਨੇ, ਜਿਹੜੇ ਕਿ ਸਾਡੇ ਦੂਜੇ ਪਰਮਾਤਮਾ ਮੰਨੇ ਜਾਂਦੇ ਨੇ, ਉਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਨਮ ਦੇਣਾ ਹੀ ਬੰਦ ਕਰ ਦੇਣਗੇ। ਆਪਣਾ ਜਿਹੜਾ ਸੰਬੰਧ ਆ ਉਹ ਡਾਕਟਰ ਤੱਕ ਜਾ ਕੇ ਖਤਮ ਹੁੰਦਾ, ਡਾਕਟਰ ਹੀ ਆਪਾਂ ਨੂੰ ਬਚਾਉਂਦਾ। ਜੇ ਇੱਦਾਂ ਹੀ ਹੁੰਦਾ ਰਿਹਾ, ਜੇ ਇਨਸਾਫ ਨਾ ਮਿਲਿਆ, ਤਾਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸਾਡੀਆਂ ਨੇ, ਉਹਨਾਂ ਲਈ ਵੱਡੀ ਸਾਰੀ ਜਿਹੜੀ ਮੁਸ਼ਕਲ ਹੈ ਖੜ੍ਹੀ ਹੋ ਜਾਏਗੀ। ਧੰਨਵਾਦ।
ਕੀਤਾ ਇਹ ਘਿਨਾਉਣੇ ਕਾਂਡ ਦੀ ਨਿਖੇਧੀ ਕਰਨ ਵਾਸਤੇ ਸਾਡੇ ਜੋ ਬੱਚੇ ਇੱਥੇ ਆਏ ਨੇ ਨਾਲ, ਇਸ ਜ਼ੁਲਮ ਦੀ ਨਿਖੇਧੀ ਕਰਦੇ ਹੋਏ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਮੁੱਚੇ ਦੇਸ਼ ਦੇ ਵਿੱਚ ਡਾਕਟਰਾਂ ਦੀ ਜੋ ਮਹਿਫੂਜ਼ਗੀ ਆ ਉਹ ਕਾਇਮ ਰਹਿਣੀ ਚਾਹੀਦੀ ਆ, ਉਹਨੂੰ ਕੋਈ ਆਂਚ ਨਹੀਂ ਆਉਣੀ ਚਾਹੀਦੀ। ਜੇਕਰ ਡਾਕਟਰੀ ਜਾਂ ਖੇਡਾਂ ਦੇ ਹਲਕੇ ਦੇ ਵਿੱਚ ਇੱਦਾਂ ਦੀ ਕੋਈ ਘਿਨਾਉਣੀ ਵਾਪਰਦੀ ਹੈ ਘਟਨਾ, ਤਾਂ ਬਹੁਤ ਨਿੰਦਣਯੋਗ ਆ। ਅਸੀਂ ਇਹਦਾ ਬਹੁਤ ਬਹੁਤ ਨਿੰਦਿਆ ਕਰਦੇ ਹਾਂ ਔਰ ਇਹਨਾਂ ਦੀ ਸ਼ਲਾਘਾ ਕਰਦੇ ਹਾਂ ਜੋ ਬੱਚਿਆਂ ਨੇ ਇਸ ਆਵਾਜ਼ ਨੂੰ ਬੁਲੰਦ ਕਰਨ ਲਈ ਆਪਣੀ ਆਵਾਜ਼ ਉਠਾਈ ਆ।